ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਬਾਈ ਅਪ੍ਰੈਲ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਅੱਜ ਮੁੱਖ ਤੌਰ ਤੇ ਪੰਜਾਬ ਦਾ ਮੌਸਮ ਸਾਰੇ ਹੀ ਖੇਤਰਾਂ ਦੇ ਵਿੱਚ ਸਾਫ਼ ਰਵੇਗਾ ਰਹੇਗਾ। ਕੱਲ੍ਹ ਸ਼ਾਮ ਵੇਲੇ ਪੰਜਾਬ ਦੇ ਕੁਝ ਇਲਾਕਿਆਂ ਦੇ ਵਿੱਚ ਹਲਚਲ ਹੋਈ, ਮੀਂਹ ਦੇਖਿਆ ਗਿਆ, ਖਾਸ ਕਰਕੇ ਪੁਆਧ ਖੇਤਰ ਦੇ ਵਿੱਚ। ਸੋ ਜਿਹੜਾ ਸਿਸਟਮ ਸੀ ਤਕਰੀਬਨ ਸਾਰੇ ਖੇਤਰਾਂ ਦੇ ਵਿੱਚੋਂ ਮੁੱਕ ਚੱਲਾ ਹੈ। ਅੱਜ ਬਾਈ ਤਰੀਕ ਨੂੰ ਮੌਸਮ ਸਾਫ਼ ਰਹੇਗਾ। ਪਿਛਲੇ ਕਈ ਦਿਨ ਲਗਾਤਾਰ ਪੂਰਾ ਚੱਲਦਾ ਹੋਇਆ ਦਿਖਾਈ ਦਿੱਤਾ, ਜਿਸ ਦੇ ਵਿੱਚ ਅੱਜ ਰੋਕ ਲੱਗੇਗੀ ਤੇ ਪੱਛਮ ਦੀਆਂ ਹਵਾਵਾਂ ਦੀ ਵਾਪਸੀ ਹੋਵੇਗੀ। ਅੱਜ ਵੀ ਹੋ ਸਕਦਾ ਕਿ ਦੁਪਹਿਰ ਤੋਂ ਬਾਅਦ ਪੁਆਧ ਖੇਤਰ ਦੇ ਕਿਸੇ ਹਿੱਸੇ ਦੇ ਵਿੱਚ ਬੱਦਲ ਬਣ ਕੇ ਹਲਕਾ ਫੁਲਕਾ ਜਾਂ ਛਰਾਟੇ ਲੱਗ ਸਕਦੇ ਹਨ, ਇਸ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਉਂਝ ਜ਼ਿਆਦਾਤਰ ਇਲਾਕਿਆਂ ਦਾ ਮੌਸਮ ਸਾਫ਼ ਅਤੇ ਖੁਸ਼ਕ ਰਹੇਗਾ। ਬਾਈ, ਤੇਈ, ਚੌਵੀ, ਪੱਚੀ ਤੇ ਛੱਬੀ ਤਰੀਕ ਤੱਕ ਮੁੱਖ ਤੌਰ ਤੇ ਪੱਛਮ ਦੀ ਹਵਾ ਚੱਲਦੀ ਰਹੇਗੀ, ਮੌਸਮ ਸਾਫ਼ ਰਹੇਗਾ। ਛੱਬੀ ਤਰੀਕ ਤੋਂ ਬਾਅਦ ਫਿਰ ਪੂਰੇ ਦੀ ਵਾਪਸੀ ਹੋਵੇਗੀ। ਸਤਾਈ, ਅਠਾਈ, ਉਨੱਤੀ ਤਰੀਕ ਦੇ ਆਸ-ਪਾਸ ਮੀਂਹਾਂ ਦੀ ਸੰਭਾਵਨਾ ਇੱਕ ਵਾਰ ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿੱਚ ਫੇਰ ਰਹੇਗੀ। ਓਨੇ ਦਿਨ ਮੁੱਖ ਤੌਰ ਤੇ ਪੰਜਾਬ ਦਾ ਮੌਸਮ ਸਾਫ਼ ਅਤੇ ਖੁਸ਼ਕ ਰਹੇਗਾ। ਗਰਮੀ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਵਾਧਾ ਤੁਹਾਨੂੰ ਦੇਖਣ ਨੂੰ ਮਿਲ ਸਕਦਾ ਹੈ।